ਸਾਥੀਓ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਸਾਡੇ ਸਾਰਿਆਂ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਰਸ਼ੀਆ ਦਾ ਸਭ ਤੋਂ ਵੱਡਾ ਜਿਹੜਾ ਅਵਾਰਡ ਹੁੰਦਾ ਹੈ, the Order of Saint Andrew the Apostle, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਦਿੱਤਾ ਗਿਆ। ਉਹਦੇ ਵਾਸਤੇ ਮੈਂ ਸਮਝਦਾ ਕਿ ਸਾਰੇ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਵਾਸਤੇ ਇਹ ਬਹੁਤ ਵੱਡੇ ਮਾਣ ਦੀ ਗੱਲ ਹੈ ਔਰ ਵਧਾਈ ਦੇ ਪਾਤਰ। ਹੁਣ ਵਿਸ਼ਾ ਸਾਡਾ ਹੈਗਾ ਕਿ ਅਸੀਂ ਬਾਰਾਂ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਦੀ ਐਕਸਟੈਂਡਡ ਵਰਕਿੰਗ ਕਮੇਟੀ ਮੀਟਿੰਗ ਹੋਣ ਜਾ ਰਹੀ ਹੈ। ਇੱਕ ਵਰਕਿੰਗ ਕਮੇਟੀ ਹੁੰਦੀ, ਇੱਕ ਐਕਸਟੈਂਡਡ ਵਰਕਿੰਗ ਕਮੇਟੀ ਹੁੰਦੀ, ਜਿਹਦੇ 'ਚ ਲਗਭਗ ਸਾਡੇ ਪੈਂਤੀ ਸੌ ਤੋਂ ਵੱਧ ਡੈਲੀਗੇਟਸ ਉਹਦੇ ਵਿੱਚ ਭਾਗ ਲੈਣਗੇ, ਜਿਹਦੇ 'ਚ ਸਾਡੇ ਮੰਡਲ ਪ੍ਰਧਾਨ, ਜਨਰਲ ਸੈਕਟਰੀ ਲੈ ਕੇ ਜ਼ਿਲ੍ਹੇ ਦੇ ਆਫਿਸ ਬੇਅਰਰਸ, ਜ਼ਿਲ੍ਹਾ ਦੇ ਮੋਰਚਿਆਂ ਦੇ ਪ੍ਰਧਾਨ, ਫਿਰ ਸਾਡੇ ਲੋਕ ਸਭਾ ਦੇ ਵਿੱਚ ਜਿਹੜੇ ਸਾਥੀਆਂ ਨੇ ਕੰਮ ਕੀਤਾ ਐਜ਼ ਅ ਇੰਚਾਰਜ ਔਰ ਕਨਵੀਨਰ, ਚਾਹੇ ਲੋਕ ਸਭਾ ਦੇ ਹੋਣ, ਚਾਹੇ ਵਿਧਾਨ ਸਭਾ ਦੇ ਕਨਵੀਨਰਸ ਹੋਣ, ਜਿਨ੍ਹਾਂ ਨੇ ਐਮਐਲਏ ਦਾ ਚੁਣਾਵ ਲੜਿਆ ਸੀਗਾ, ਐਮਪੀਜ਼ ਦਾ ਚੁਣਾਵ ਲੜਿਆ ਸੀ, M L As, M Ps, ex M L As, ex M Ps, ਔਰ ਇਸ ਤਰ੍ਹਾਂ ਚੱਲਦੇ ਹੋਏ ਅੱਗੇ ਸਟੇਟ ਦਾ ਕੋਰ ਗਰੁੱਪ, ਸਟੇਟ ਦੇ ਆਫਿਸ ਬੇਅਰਰ, ਸਟੇਟ ਦੇ ਮੋਰਚਿਆਂ ਦੇ ਪ੍ਰਧਾਨ, ਲਗਭਗ ਜਿਹੜੀ ਸਾਡੀ ਸਾਰੀ ਸੰਖਿਆ ਜਿਹੜੀ ਹੈਗੀ ਆ ਜਾਂ ਰਾਸ਼ਟਰੀ ਪਦਾਧਿਕਾਰੀ ਜੋ ਪੰਜਾਬ ਤੋਂ ਨੇ, ਇਹ ਸਾਰੀ ਸੰਖਿਆ ਪੈਂਤੀ ਸੌ ਦੇ ਆਸ-ਪਾਸ ਪੈਂਦੀ ਹੈ। ਸੋ ਇੱਕ ਬਹੁਤ ਵੱਡਾ ਜਿਹੜਾ ਹੈਗਾ ਵਾ, ਲੋਕ ਸਭਾ ਚੁਣਾਵ ਦੇ ਬਾਅਦ ਇਹ ਵੱਡੀ ਬੈਠਕ ਹੋਣ ਵਾਲੀ ਹੈ ਸਾਡੀ। ਉਹਦੇ 'ਚ ਕੇਂਦਰੀ ਮੰਤਰੀ ਸ਼੍ਰੀ ਭੁਪਿੰਦਰ ਯਾਦਵ ਵਿਸ਼ੇਸ਼ ਰੂਪ 'ਚ ਭਾਗ ਲੈਣ ਵਾਸਤੇ Ludhiana ਆ ਰਹੇ ਨੇ। ਉਹਨਾਂ ਦੇ ਨਾਲ ਸਾਡੇ ਰਾਸ਼ਟਰੀ ਮਹਾਮੰਤਰੀ ਤਰੁਣ ਚੁੱਘ ਜੀ, ਰਾਸ਼ਟਰੀ ਉਪਾਧਿਅਕਸ਼ ਸੌਦਾਨ ਸਿੰਘ ਜੀ, ਸਾਡੇ ਸਹਿ ਪ੍ਰਭਾਰੀ ਔਰ ਰਾਸ਼ਟਰੀ ਸਚਿਵ ਨਰਿੰਦਰ ਸਿੰਘ ਰੈਣਾ ਜੀ ਉਸ ਬੈਠਕ ਦੇ ਵਿੱਚ ਰਹਿਣ ਵਾਲੇ ਨੇ। ਉਹਨਾਂ ਦੇ ਇਲਾਵਾ ਸਾਡੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਲਾਲਪੁਰਾ ਜੀ ਔਰ ਕੇਂਦਰੀ ਮੰਤਰੀ, ਰਾਜ ਮੰਤਰੀ ਰਵਨੀਤ ਬਿੱਟੂ ਜੀ ਵੀ ਰਹਿਣ ਵਾਲੇ ਨੇ ਔਰ ਇਸ ਦੀ ਅਧਿਅਕਸ਼ਤਾ ਜਿਹੜੀ ਹੈਗੀ ਹੈ ਸਾਡੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ ਜੀ ਕਰਨ ਵਾਲੇ ਨੇ। ਇਸ ਦੇ ਵਿੱਚ ਸੰਗਠਨ ਦੇ ਔਰ ਪੰਜਾਬ ਦੀ ਵਰਤਮਾਨ ਸਥਿਤੀ ਦੇ ਉੱਤੇ ਲੰਬੀ ਚਰਚਾ ਹੋਣ ਵਾਲੀ ਹੈ। ਅੱਜ ਪੰਜਾਬ ਕਿਸ ਦੌਰ 'ਚ ਪਹੁੰਚ ਗਿਆ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਕਿਸ ਤਰੀਕੇ ਨਾਲ ਨਸ਼ੇ ਦਾ ਕਾਰੋਬਾਰ ਵੱਧ ਰਿਹਾ, ਕਿਸ ਤਰੀਕੇ ਨਾਲ ਕਾਨੂੰਨ ਵਿਵਸਥਾ ਵਿਸ਼ੇਸ਼ ਕਰਕੇ ਚਰਮਰਾ ਕੇ ਰਹਿ ਗਈ ਹੈ, ਕਿਸ ਤਰੀਕੇ ਨਾਲ ਸਨੈਚਿੰਗਸ ਹੋ ਰਹੀਆਂ ਨੇ, ਜਿਹਦਾ ਜੀ ਜਿੱਥੇ ਜੀ ਕਰਦਾ, ਜਿਹਨੂੰ ਜੀ ਕਰਦਾ ਆ ਕੇ ਗੋਲੀ ਮਾਰ ਦੇਵੇ ਜਾਂ ਤਲਵਾਰਾਂ ਨਾਲ ਵੱਢ ਦੇਵੇ, ਔਰ ਸਰਕਾਰ ਦਾ ਓਵਰਆਲ ਜਿਹੜਾ ਫੇਲੀਅਰ ਹੈਗਾ, ਉਹ ਸਾਰਾ ਇਸ ਮੀਟਿੰਗ ਦੇ ਵਿੱਚ ਚਰਚਾ ਦਾ ਵਿਸ਼ਾ ਸਾਡਾ ਰਹਿਣ ਵਾਲਾ ਹੈ। ਔਰ ਇਸ ਦੇ ਇਲਾਵਾ ਪ੍ਰਧਾਨ ਮੰਤਰੀ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ। ਇੱਕ ਬਹੁਤ ਲੰਬੇ ਅੰਤਰਾਲ ਦੇ ਬਾਅਦ, ਦਸ਼ਕਾਂ ਦੇ ਬਾਅਦ ਐਸਾ ਮੌਕਾ ਆਇਆ ਕਿ ਕਿਸੇ ਪ੍ਰਧਾਨ ਮੰਤਰੀ ਨੇ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣੇ ਹੋਣ ਲਗਾਤਾਰ। ਪੰਜਾਬ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੀ ਹੈ ਔਰ ਇਸ ਵਿਸ਼ੇ ਤੇ ਸਾਡਾ ਧੰਨਵਾਦ ਪ੍ਰਸਤਾਵ ਵੀ ਆਏਗਾ, ਉਹਨਾਂ ਦੇ ਵ- ਵਧਾਈ ਪ੍ਰਸਤਾਵ ਵੀ ਆਏਗਾ। ਔਰ ਆਗਾਮੀ ਭਾਰਤੀ ਜਨਤਾ ਪਾਰਟੀ ਦੀ ਰੀਤੀ ਔਰ ਨੀਤੀ ਕਿਸ ਤਰੀਕੇ ਨਾਲ ਲਾਗੂ ਕਰਨੀ ਹੈ ਔਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਕਿਵੇਂ ਮਜ਼ਬੂਤ ਕਰਨਾ ਹੈ, ਇਹ ਸਾਰੇ ਵਿਸ਼ਿਆਂ ਦੇ ਉੱਤੇ ਉਸ ਬੈਠਕ ਦੇ ਵਿੱਚ ਸਾਡੀ ਚਰਚਾ ਹੋਣ ਵਾਲੀ ਹੈ। ਸੋ ਮੈਂ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ ਮੰਡਲ ਪ੍ਰੈਜ਼ੀਡੈਂਟ ਔਰ ਮੰਡਲ ਜਨਰਲ ਸੈਕਟਰੀ ਤੋਂ ਉੱਪਰ ਦੇ ਸਾਰੇ ਲੋਕ ਉਹ 'ਚ ਹੋਣਗੇ, ਇਹ ਸੰਗਠਨਾਤਮਕ ਦ੍ਰਿਸ਼ਟੀ ਦੇ ਨਾਲ ਤੇ ਜਿੱਥੇ ਮਹੱਤਵਪੂਰਨ ਬੈਠਕ ਹੋਣ ਵਾਲੀ ਹੈ, ਉਹਦੇ ਨਾਲ ਨਾਲ ਪੰਜਾਬ ਦੀ ਰਾਜਨੀਤੀ ਵਾਸਤੇ ਵੀ ਇੱਕ ਬਹੁਤ ਮਹੱਤਵਪੂਰਨ ਬੈਠਕ ਹੋਣ ਵਾਲੀ ਹੈ। ਹੋਰ ਕੋਈ ਤੁਹਾਡਾ ਪ੍ਰਸ਼ਨ ਹੋਵੇ ਤੇ ਅਸੀਂ ਉਹਦੇ ਆਨਸਰ ਦੇਣ ਨੂੰ ਤਿਆਰ ਹਾਂ। ਸਾਡਾ ਵਿਸ਼ਾ ਨਹੀਂ ਸੀ।
ਸਰ, ਐਟ ਪ੍ਰੈਜ਼ੈਂਟ ਤੁਹਾਨੂੰ ਕੀ ਲੱਗਦਾ BJP ਪੰਜਾਬ ਦੇ ਵਿੱਚ ਕਿਸ ਪੋਜੀਸ਼ਨ ਤੇ ਹੈਗੀ ਹੈ ਤੇ ਉਹਨੂੰ ਫਰਦਰ ਕਿਵੇਂ ਇੰਪਰੂਵ ਕਰਨਾ ਚਾਹੀਦਾ?
ਜਿਹੜੇ ਰੀਸੈਂਟਲੀ ਲੋਕ ਸਭਾ ਦੇ ਚੁਣਾਵ ਹੋ ਕੇ ਹਟੇ ਨੇ, ਆਪਾਂ ਸਾਰੇ ਦੇਖਿਆ ਜੋ ਵੀ ਰਿਜ਼ਲਟਸ ਆਏ ਨੇ, ਭਾਰਤੀ ਜਨਤਾ ਪਾਰਟੀ ਇੱਕ ਮਾਤਰ ਐਸੀ ਪਾਰਟੀ ਹੈ ਜਿਹਦਾ ਵੋਟ ਬੈਂਕ ਜਿਹੜਾ ਹੈਗਾ, ਵੋਟ ਸ਼ੇਅਰ ਜਿਹੜਾ ਹੈਗਾ ਵਾ, ਉਹ ਲਗਭਗ ਗਿਆਰਾਂ ਤੋਂ ਬਾਰਾਂ ਪਰਸੈਂਟ ਤੱਕ ਵਧਿਆ। ਸੋ ਇਹ ਦਰਸਾਉਂਦਾ ਹੈਗਾ ਕਿ ਪੰਜਾਬ ਦੇ ਲੋਕ ਹੁਣ ਬਦਲ ਚਾਹੁੰਦੇ ਨੇ ਔਰ ਉਹ ਬਦਲ ਭਾਰਤੀ ਜਨਤਾ ਪਾਰਟੀ ਦੇ ਰੂਪ 'ਚ ਦੇਖ ਰਹੇ ਨੇ।
ਜਲੰਧਰ 'ਚ ਉਪਚੁਣਾਵ ਹੋ ਰਿਹਾ, ਅੱਜ ਸ਼ੀਤਲ ਅੰਗੁਰਾਲ ਨੂੰ ਵੀ ਧਮਕੀਆਂ ਆਈਆਂ ਵੀ ਉਹਨੂੰ ਜਾਨ ਤੋਂ ਖਤਰਾ ਹੈ। ਉਹਨੇ ਸ਼ਰੇਆਮ ਵੀਡੀਓ ਵਾਇਰਲ ਕੀਤੀ ਹੈ ਵੀ ਮੈਨੂੰ ਜਾਨ ਤੋਂ ਖਤਰਾ, ਕਿਸ ਤਰ੍ਹਾਂ ਦੇਖਦੇ ਹੋ?
ਜਲੰਧਰ ਦਾ ਜਿਹੜਾ ਉਪਚੁਣਾਵ ਹੋ ਰਿਹਾ, ਮੈਂ ਸਮਝਦਾ ਕਿ ਜੇ ਪੁਰਾਣੇ ਸਾਥੀ, ਜੇ ਸ਼ਾਇਦ ਯੰਗਸਟਰਸ ਨੇ ਤਾਂ ਉਸ ਸਮੇਂ ਨਹੀਂ ਦੇਖਿਆ ਹੋਏਗਾ, ਹਰਿਆਣਾ 'ਚ ਇੱਕ ਮਹਿਮ ਦਾ ਚੁਣਾਵ ਹੋਇਆ ਸੀਗਾ। ਜਲੰਧਰ ਦਾ ਉਪਚੁਣਾਵ ਸਰਕਾਰੀ ਤੰਤਰ ਦੇ ਦੁਰਉਪਯੋਗ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ, ਇਹ ਮੈਨੂੰ ਉਹ ਹਰਿਆਣਾ ਦਾ ਮਹਿਮ ਦਾ ਚੁਣਾਵ ਯਾਦ ਕਰਾਉਂਦਾ ਹੈਗਾ। ਇਸ ਹੱਦ ਤੱਕ ਗੁੰਡਾਗਰਦੀ, ਇਲੈਕਸ਼ਨ ਕਮਿਸ਼ਨ ਦੇ ਸਿੱਧੇ ਸਿੱਧੇ ਗਾਈਡਲਾਈਨਸ ਨੇ ਕਿ ਜੋ ਅਸੀਂ ਵੀ ਗਏ ਸੀ ਚੁਣਾਵ ਪ੍ਰਚਾਰ ਵਾਸਤੇ, ਕਿ ਅੱਠ ਤਰੀਕ ਨੂੰ ਸਾਰੇ ਜਿਹੜੇ ਆਊਟਸਾਈਡਰਸ ਨੇ, ਉਹ ਕੰਸਟੀਚੁਐਂਸੀ ਛੱਡ ਦੇਣਗੇ। ਤੁਸੀਂ ਸਾਰਿਆਂ ਨੇ ਵੀਡੀਓਜ਼ ਦੇਖੀਆਂ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਨੇਤਾ ਤੋਂ ਲੱਗ ਕੇ, ਮੰਤਰੀ ਤੋਂ ਲੱਗ ਕੇ ਸੰਤਰੀ ਤੱਕ ਅੱਜ ਵੀ ਬੂਥਾਂ ਦੇ ਉੱਤੇ ਜਾਲੀ ਵੋਟਾਂ ਪਵਾਉਣ ਦਾ ਕੰਮ ਕਰ ਰਹੇ ਨੇ, ਡਰਾਉਣ ਧਮਕਾਉਣ ਦਾ ਕੰਮ ਕਰ ਰਹੇ ਨੇ ਔਰ ਜੋ ਵੀ ਹਥਕੰਡਾ ਅਪਣਾਇਆ ਜਾ ਸਕਦਾ ਨਿਮਨ ਤੋਂ ਨਿਮਨ ਸਤਰ ਦਾ, ਉਸ ਨੂੰ ਅਪਣਾਉਂਦੇ ਹੋਏ ਇਸ ਲੋਕ ਸਭਾ, ਇਸ ਜਿਹੜੇ ਬਾਈ ਇਲੈਕਸ਼ਨ ਹੈ ਵਿਧਾਨ ਸਭਾ ਦਾ, ਉਹਨੂੰ ਪ੍ਰਭਾਵਿਤ ਕਰਨ ਦਾ ਪ੍ਰਯਾਸ ਕਰ ਰਹੇ ਨੇ। ਲੇਕਿਨ ਮੈਂ ਇੱਕ ਚੀਜ਼ ਦੱਸ ਦਿਆਂ, ਵੋਟ ਜਨਤਾ ਨੇ ਪਾਣੀ ਹੈ। ਜਿਸ ਤਰ੍ਹਾਂ ਦੇ ਹਾਲਾਤ ਆਮ ਆਦਮੀ ਪਾਰਟੀ ਖੜੇ ਕਰ ਰਹੀ ਹੈ ਔਰ ਜਿਸ ਤਰੀਕੇ ਨਾਲ ਜਲੰਧਰ ਦੇ ਜਿਮਨੀ ਚੋਣ ਦੇ ਵਿੱਚ ਉਹਨਾਂ ਨੇ ਸਾਰੀ ਕੰਪੇਨ ਨੂੰ ਚਲਾਇਆ ਔਰ ਜਿਸ ਤਰੀਕੇ ਨਾਲ ਭਗਵੰਤ ਮਾਨ ਜੀ ਦੀਆਂ ਸਟੇਟਮੈਂਟਸ ਆਉਂਦੀਆਂ ਰਹੀਆਂ ਨੇ, ਮੈਂ ਸਮਝਦਾ ਕਿ ਇਹ ਉਹਨਾਂ ਦੀ ਹਤਾਸ਼ਾ ਔਰ ਨਿਰਾਸ਼ਾ ਔਰ ਦੀਵਾਰ ਤੇ ਲਿਖੀ ਹਾਰ ਜਿਹੜੀ ਹੈਗੀ ਹੈ, ਉਸ ਨੂੰ ਪੜ੍ਹ ਕੇ ਉਹ ਬੁਖਲਾ ਗਏ ਨੇ ਔਰ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਨੇ। ਲੇਕਿਨ ਮੈਂ ਵਿਸ਼ਵਾਸ ਕਰਦਾ ਕਿ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ ਔਰ ਭਾਰਤੀ ਜਨਤਾ ਪਾਰਟੀ ਉਹ ਸੀਟ ਭਾਰੀ ਬਹੁਮਤ ਨਾਲ ਜਿੱਤਣ ਵਾਲੀ ਹੈ।
ਸਰ, ਜਿਵੇਂ ਤੁਸੀਂ ਕਿਹਾ ਗਿਆਰਾਂ ਤੋਂ ਬਾਰਾਂ ਪਰਸੈਂਟ ਵੋਟ ਇੰਕਰੀਜ਼ ਹੋਇਆ ਇਸ ਵਾਰੀ ਜਿਹੜੇ ਇਲੈਕਸ਼ਨਸ ਹੋਏ ਨੇ, ਲੇਕਿਨ ਜਿਹੜਾ ਮੇਨ ਜਿੱਥੇ BJP ਨੂੰ ਅਹ, ਪਿਆ ਉਹ ਸੀਗਾ ਰੂਰਲ ਸੈਕਟਰ ਦੇ ਵਿੱਚੋਂ, ਫਾਰਮਰਸ ਦੇ ਵਿੱਚੋਂ। ਕੀ ਇਹ ਮੀਟਿੰਗ ਜਿਹੜੀ ਹੁਣ ਕੀਤੀ ਜਾ ਰਹੀ ਹੈ, ਉਹਦੇ ਵਿੱਚ ਇਹ ਸ- ਜਿਹੜੇ ਫੈਕਟਰਸ ਨੇ ਉਹ ਡਿਸਕਸ ਕੀਤੇ ਜਾਣਗੇ?
ਜਦੋਂ ਬੈਠਕ ਹੋਏਗੀ, ਇਹੀ ਨਹੀਂ, ਸਾਰੇ ਫੈਕਟਰਸ ਡਿਸਕਸ ਕੀਤੇ ਜਾਣਗੇ ਕਿ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਕਿਵੇਂ ਵਧਣਾ।
ਤੇ ਫਾਰਮਰਸ ਨੂੰ ਹੁਣ ਕਿਵੇਂ ਅੱਗੇ ਅ, ਤੁ- ਤੁਸੀਂ ਦੇਖਦੇ ਹੋ ਕਿ ਇਹ ਜਿਹੜਾ ਇਸ਼ੂਜ਼ ਪਿਆ ਹੈ?
ਦੇਖੋ, ਮੈਂ ਅੱਗੇ ਵੀ ਕਹਿੰਦਾ ਸੀਗਾ ਕਿ ਇਹ ਐਜੀਟੇਸ਼ਨ ਜਾਂ ਇਹ ਜਿਹੜਾ ਇਸ਼ੂ ਹੈਗਾ, ਇਹ ਫਾਰਮਰਸ ਦਾ ਇਸ਼ੂ ਨਹੀਂ ਹੈਗਾ, ਇਹ ਜਥੇਬੰਦੀਆਂ ਦਾ ਇਸ਼ੂ ਹੈ ਔਰ ਜਥੇਬੰਦੀਆਂ ਦੀ ਪੋਲੀਟੀਕਲ ਐਫੀਲੀਏਸ਼ਨਸ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਜੇ ਉਹ ਇਮਾਨਦਾਰ ਹੁੰਦੇ ਤੇ ਕਿਸਾਨੀ ਬੇਸ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਦੇ ਲੋਕ ਭਾਰਤੀ ਜਨਤਾ ਪਾਰਟੀ ਦਾ ਰਸਤਾ ਨਾ ਰੋਕਦੇ, ਲੈਵਲ ਪਲੇਇੰਗ ਫੀਲਡ ਹੁੰਦੀ। ਔਰ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਲਓ ਕਿ ਲੈਵਲ ਪਲੇਇੰਗ ਫੀਲਡ ਨਾ ਹੁੰਦੇ ਹੋਏ ਵੀ ਜੇ ਭਾਰਤੀ ਜਨਤਾ ਪਾਰਟੀ ਗਿਆਰਾਂ ਤੋਂ ਬਾਰਾਂ ਪਰਸੈਂਟ ਇਨਕਰੀਜ਼ ਕਰ ਸਕਦੀ ਹੈ, ਤੇ ਜੇ ਲੈਵਲ ਪਲੇਇੰਗ ਫੀਲਡ ਹੁੰਦਾ ਤੇ ਭਾਰਤੀ ਜਨਤਾ ਪਾਰਟੀ ਕਿੱਥੇ ਪਹੁੰਚੀ ਹੁੰਦੀ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ।
ਜੀ ਸਾਹਿਬ, ਜ- ਜਲੰਧਰ ਵੈਸਟ ਦੇ ਵਿੱਚ ਜਦੋਂ ਸ਼ੀਤਲ ਅੰਗੁਰਾਲ ਨੇ ਜਨਤਕ ਸਬੂਤ ਦੇਣ ਵਾਸਤੇ ਸੀਐਮ ਦਾ ਚੈਲੰਜ ਕਬੂਲ ਕੀਤਾ ਸੀ, ਤਾਂ ਕੋਈ ਸੀਐਮ ਤਾਂ ਸਾਹਿਬ ਨਹੀਂ ਹੈ ਤੇ ਕੋਈ ਨੁਮਾਇੰਦਾ ਵੀ ਨਹੀਂ ਆਇਆ। ਕੀ ਲੱਗ ਰਿਹਾ ਵੀ ਜਨਤਕ ਸਬੂਤ ਉਹਨਾਂ ਨੂੰ ਆਪਣੇ ਅ, ਇੱਕ ਦਿਨ ਪਹਿਲਾਂ ਜਨਤਕ ਸੁਣਾਉਣੇ ਚਾਹੀਦੇ ਸੀ ਸਾਰੀਆਂ ਵੀਡੀਓ, ਆਡੀਓ?
ਦੇਖਿਓ, ਜੋ ਉਸ ਆਡੀਓ 'ਚ ਹੈਗਾ, ਉਹ ਸਪਸ਼ਟ ਕਰਦਾ ਹੈਗਾ ਉਸ ਪੈਨ ਡਰਾਈਵ ਦੇ ਵਿੱਚ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਤੋਂ ਲੱਗ ਕੇ ਸੰਤਰੀ ਤੱਕ ਕਿਸ ਤਰੀਕੇ ਨਾਲ ਵੱਡੇ ਪੈਮਾਨੇ ਤੇ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਨੇ।
ਔਰ ਉਹਦੇ 'ਚ ਕਿਤੇ ਨਾ ਕਿਤੇ ਆਖੇਪ ਜਿਹੜਾ ਹੈਗਾ ਵਾ ਟੌਪ ਲੀਡਰਸ਼ਿਪ ਤੱਕ ਜਾਂਦਾ ਹੈ। ਸ਼ੀਤਲ ਜੀ ਨੇ ਉਹ ਪੈਨ ਡਰਾਈਵ ਵਾਸਤੇ ਭਗਵੰਤ ਮਾਨ ਜੀ ਨੂੰ ਖੁੱਲ੍ਹਾ ਸੱਦਾ ਵੀ ਦਿੱਤਾ ਸੀ ਔਰ ਭਗਵੰਤ ਮਾਨ ਜੀ ਦੀ ਇੰਤਜ਼ਾਰ ਵੀ ਕੀਤੀ ਕਿ ਤੁਸੀਂ ਆਓ ਔਰ ਪੈਨ ਡਰਾਈਵ ਲੈ ਲਓ। ਜਿੱਥੇ ਤੱਕ ਜਨਤਕ ਕਰਨ ਦਾ ਸਵਾਲ ਹੈ, ਅਸੀਂ ਸਾਰੇ ਜਾਣਦੇ ਹਾਂ ਕਿ ਚਾਹੇ ਕਟਾਰੂਚੱਕ ਹੋਣ, ਚਾਹੇ ਬਲਕਾਰ ਸਿੰਘ ਹੋਣ ਜਾਂ ਹੋਰ ਹੋਣ, ਜਿੰਨੀਆਂ ਵੀ ਆਡੀਓਜ਼ ਜਾਂ ਵੀਡੀਓਜ਼ ਬਾਹਰ ਆਈਆਂ, ਇਹਨਾਂ ਨੇ ਕੁਝ ਨਹੀਂ ਕੀਤਾ। ਇਸ ਕਰਕੇ ਇਹ ਨਿਰਣਾ ਕੀਤਾ ਗਿਆ ਕਿ ਮੀਡੀਆ ਦੀ ਹਾਜ਼ਰੀ 'ਚ, ਭਗਵੰਤ ਮਾਨ ਦੀ ਹਾਜ਼ਰੀ 'ਚ, ਪਬਲਿਕ ਦੇ ਸਾਹਮਣੇ ਉਹ ਆਡੀਓਜ਼ ਸੁਣਾਈਆਂ ਜਾਣ ਔਰ ਭਗਵੰਤ ਮਾਨ ਉੱਥੇ ਜਵਾਬ ਦੇਣ ਕਿ ਉਹ ਇਹਨਾਂ ਤੇ ਕੀ ਐਕਸ਼ਨ ਕਰਨਗੇ। ਲੇਕਿਨ ਭਗਵੰਤ ਮਾਨ ਨੂੰ ਪਤਾ ਸੀਗਾ ਕਿ ਸਾਡੇ ਭ੍ਰਸ਼ਟਾਚਾਰ ਜਿਹੜਾ ਹੈਗਾ ਉਹ ਉਜਾਗਰ ਹੋਣ ਵਾਲਾ ਹੈ, ਇਸ ਕਰਕੇ ਉਹ ਉੱਥੋਂ ਭੱਜ ਗਏ।
ਸਰ, ਕੋਈ ਸੀਬੀਆਈ ਜਾਂਚ ਹੋਊਗੀ ਇਹਦੀ? ਕਿਉਂਕਿ ਆਮ ਤੌਰ ਤੇ ਸਾਬਕਾ ਵਿਧਾਇਕ ਨੇ ਵੱਡੇ ਸਵਾਲ ਖੜੇ ਕੀਤੇ ਨੇ।
ਸੀਬੀਆਈ ਜਾਂ ਵਿਜੀਲੈਂਸ
ਦੇਖੋ, ਸੀਬੀਆਈ ਜਾਂਚ ਦਾ ਇੱਕ ਸਿਸਟਮ ਹੈਗਾ ਵਾ, ਸਟੇਟ ਰਿਕਮੈਂਡ ਕਰਦੀ ਹੈ ਤਾਂ ਉਦੋਂ ਹੁੰਦਾ, ਜਾਂ ਕੋਈ ਐਕਸਟਰਾ ਆਰਡੀਨਰੀ ਕੋਈ ਇੰਟਰ ਇੱਦਾਂ ਇੱਦਾਂ ਨਾ, ਲੇਕਿਨ ਇੱਕ ਫੈਡਰਲ ਸਿਸਟਮ ਹੈਗਾ, ਸੀਬੀਆਈ ਨੂੰ ਸਿੱਧਾ ਟੇਕ ਓਵਰ ਨਹੀਂ ਕਰਦੀ ਸੀਬੀਆਈ ਅਨਲੈਸ ਅੰਟਿਲ ਕੋਈ ਇੰਟਰ ਸਟੇਟ ਇਸ਼ੂ ਇਨਵੋਲਵਡ ਹੋ ਜਾਏ।
ਤੇ ਸਰ, ਉਹ ਵੀ ਵਿਧਾਇਕਾਂ ਦੇ ਉੱਤੇ ਇਲਜ਼ਾਮ ਲੱਗ ਰਹੇ।
ਸੋ ਅਦਰਵਾਈਜ਼ ਜਿਹੜਾ ਹੈਗਾ, it is prerogative of the state government. ਜੇ ਜੇ ਇਮਾਨਦਾਰ ਨੇ ਤਾਂ ਅਸੀਂ ਕਹਿੰਦੇ ਹਾਂ, ਉਹ ਕਹਿ ਦੇਣ ਜੀ ਆ, ਦੇ ਦਿਓ ਆਡੀਓ ਸੀਬੀਆਈ ਨੂੰ ਦੇ ਦਿਓ, ਜਾਂਚ ਕਰਾ ਲਓ, ਅਸੀਂ ਤਿਆਰ ਉਹਦੇ ਵਾਸਤੇ।
ਸਰੀ ਸਰੀ ਜੀ, ਅੱਜ ਕਿਸਾਨ ਜਥੇਬੰਦੀ ਦੀ ਐਸਕੇਐਮ ਦੀ ਮੀਟਿੰਗ ਹੋਈ ਲੁਧਿਆਣੇ ਦੇ ਵਿੱਚ। ਉਹ ਕਹਿ ਰਹੇ ਆ ਵੀ ਜਿਹੜਾ ਰਾਜਸਥਾਨ ਨੂੰ ਪਾਣੀ ਜਾ ਰਿਹਾ ਹੈ ਵੀ ਉਸ ਦੇ ਪੈਸੇ ਲਏਗੀ ਪੰਜਾਬ। ਕਿੱਦਾਂ ਦੇਖਦੇ ਹੋ ਤੁਸੀਂ ਇਸ ਬਿਆਨ ਨੂੰ, ਕਿੱਦਾਂ ਜਾਇਜ਼ ਲੱਗਦਾ?
ਮੈਂ ਅਜੇ ਉਹ ਬਿਆਨ ਸੁਣਿਆ ਨਹੀਂ, ਇਸ ਕਰਕੇ ਅਜੇ ਕਮੈਂਟ ਨਹੀਂ ਕਰ ਸਕਦਾ ਉਹਦੇ ਉੱਤੇ।
ਸਰ, ਉਹੀ ਦੱਸਤਾ ਜੀ ਤੁਹਾਨੂੰ ਥੋੜਾ ਜਿਹਾ, ਫਿਰ ਤੁਸੀਂ ਆਪਣੀ ਸਟੇਟਮੈਂਟ ਦੇ ਦਿਓ।
ਸਰ, ਜਿਹੜਾ ਲਾਡੋਵਾਲ ਟੋਲ ਪਲਾਜ਼ਾ ਦਾ ਇਸ਼ੂ ਚੱਲ ਰਿਹਾ, ਫਾਰਮਰਸ ਨੇ ਕਾਫੀ ਛੱਬੀ ਦਿਨਾਂ ਤੋਂ ਫ੍ਰੀ ਕੀਤਾ ਹੋਇਆ ਹੈਗਾ, ਬੀਜੇਪੀ ਦੀ ਕੀ ਸਟੈਂਡ ਹੈ ਇਸ ਚੀਜ਼ ਨੂੰ ਲੈ ਕੇ,
ਦੇਖੋ, ਭਾਰਤੀ ਜਨਤਾ ਪਾਰਟੀ ਦਾ ਸਿੱਧਾ ਸਿੱਧਾ ਇਹ ਹੈ ਕਿ ਜਿੱਥੇ ਅਸੀਂ ਚਾਹੁੰਦੇ ਹਾਂ ਕਿ ਟੋਲ ਬੈਰੀਅਰਸ ਦੇ ਰੇਟਸ ਨੂੰ ਵੀ ਰੈਸ਼ਨਲਾਈਜ਼ ਕੀਤਾ ਜਾਵੇ, ਉੱਥੇ ਨਾਲ ਨਾਲ ਕਾਨੂੰਨ ਵਿਵਸਥਾ ਵੀ ਬਣਾਏ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਔਰ ਜਿਸ ਤਰੀਕੇ ਨਾਲ ਇੱਕ ਫੈਸ਼ਨ ਚੱਲ ਪਿਆ ਕਿ ਜਿੱਥੇ ਜਿੱਥੇ ਚਾਹੋ ਜਿੱਥੇ ਜਾਓ ਰਸਤਾ ਰੋਕ ਦਿਓ, ਕਰ ਦਿਓ, ਤਾਂ ਇਹ ਅੱਛਾ ਨਹੀਂ ਹੈਗਾ ਲੋਕਤੰਤਰ ਵਾਸਤੇ।
ਡੀਸੀ ਦੀ ਹਾਜ਼ਰੀ 'ਚ ਮੀਟਿੰਗ ਹੋਈ, ਉਹਨਾਂ ਦੀ ਕੋਈ ਡਾਕੂਮੈਂਟੇਸ਼ਨ ਦੁਬਾਰਾ ਫੇਰ ਨਹੀਂ ਦਿਖਾਈ ਗਈ ਜੀ।
ਕਿਹਦੀ?
ਕੋਈ ਡਾਕੂਮੈਂਟੇਸ਼ਨ ਨਹੀਂ ਹੈਗੀ ਜੀ ਕਿ ਅਹ,
ਕੋਈ ਡਾਕੂਮੈਂਟ ਐਨ ਐਚ I ਲੈ ਕੇ ਨਹੀਂ ਆ ਰਿਹਾ ਕਹਿੰਦੇ, ਡੀਸੀ ਸਾਹਿਬ ਦੀ ਪ੍ਰੈਜ਼ੈਂਸ 'ਚ ਮੀਟਿੰਗ ਹੋਈ।
ਟੋਲ ਪਲਾਜ਼ਾ ਨੂੰ ਲੈ ਕੇ?
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਸਰ, ਇਹ ਅੱਜ ਇੱਕ ਵਾਰੀ ਅ, ਫਿਰ ਤੋਂ ਮੁੱਦਾ ਉੱਠਿਆ। ਲਗਾਤਾਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹ ਸਵਾਲ ਚੁੱਕ ਰਹੇ ਨੇ। ਉਹ ਕਹਿੰਦੇ ਵੀ ਆਰਡੀਐਫ ਫੰਡ ਹੋਵੇ ਜਾਂ ਐਸਐਸਏ ਫੰਡ ਹੋਵੇ, ਵੀ ਸਾਨੂੰ ਕੇਂਦਰ ਤੋਂ ਰਿਲੀਜ਼ ਨਹੀਂ ਹੋ ਰਿਹਾ। ਕਿੱਦਾਂ ਦੇਖਦੇ ਹੋ ਉਸ ਬਿਆਨ ਨੂੰ? ਕਹਿੰਦੇ ਸਾਡੇ ਕੰਮ ਰੁਕੇ ਹੋਏ ਨੇ।
ਉਹ ਕੰਮ ਕਰਨਾ ਚਾਹੁੰਦੇ ਨੇ, ਜਿਹੜੇ ਪੈਸੇ ਆਏ ਨੇ ਕੇਂਦਰ ਵੱਲੋਂ, ਉਹ ਕਿੱਥੇ ਨੇ? ਚਾਰ ਸੌ ਅਠੱਤੀ ਕਰੋੜ ਰੁਪਈਆ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਆਇਆ। ਮੈਂ ਤੁਹਾਡੇ ਮਾਧਿਅਮ ਨਾਲ ਚੈਲੰਜ ਕਰਦਾ, ਮੈਨੂੰ ਇੱਕ ਰੁਪਿਆ ਦਿਖਾ ਦਿਓ ਚਾਰ ਸੌ ਅਠੱਤੀ ਕਰੋੜ ਦਾ ਜਿਸ ਪਰਪਸ ਲਈ ਆਇਆ। ਉਹ ਆਇਆ ਸੀ ਟੀਬੀ ਦੇ ਵਾਰਡਸ ਬਣਾਉਣ ਵਾਸਤੇ, ਉਹ ਆਇਆ ਸੀਗਾ ਐਕਸਰੇ ਮਸ਼ੀਨਾਂ ਖਰੀਦਣ ਵਾਸਤੇ, ਉਹ ਆਇਆ ਸੀ ਟੈਸਟਿੰਗ ਲੈਬ ਬਣਾਉਣ ਵਾਸਤੇ, ਉਹ ਆਇਆ ਸੀ ਜਿਹੜੀਆਂ ਡਿਸਪੈਂਸਰੀਆਂ ਹੈਗੀਆਂ ਉਹਦਾ ਇਨਫਰਾਸਟ੍ਰਕਚਰ ਨੂੰ ਅਪਗ੍ਰੇਡ ਕਰਨ ਵਾਸਤੇ। ਮੈਨੂੰ ਦੱਸ ਦਿਓ, ਇਹਨਾਂ ਪੂਰੇ ਪੀਰੀਅਡ ਦੇ ਵਿੱਚ ਉਹ ਚਾਰ ਸੌ ਅਠੱਤੀ ਕਰੋੜ, ਜਿਹੜਾ ਕਿ ਬਾਰਾਂ ਸੌ ਕਰੋੜ ਆਉਣਾ ਸੀ, ਉਹ ਚਾਰ ਸੌ ਅਠੱਤੀ ਕਰੋੜ ਦੀ ਪਹਿਲੀ ਕਿਸ਼ਤ ਆਈ ਸੀ। ਦੇਖੋ, ਉਹਦਾ ਇੱਕ ਵੀ ਪੈਸਾ ਇਹਨਾਂ ਨੇ ਖਰਚ ਨਹੀਂ ਕੀਤਾ। ਸੈਂਟਰ ਦਾ ਕੋਈ ਫੰਡ ਆਏਗਾ, ਉਹ ਇੱਕ ਪਾਰਟਿਕੂਲਰ ਪਰਪਸ ਲਈ ਆਉਂਦਾ ਕਿ ਇਸ ਪਰਪਸ ਲਈ ਤੁਸੀਂ ਖਰਚ ਕਰਨਾ ਹੈ, ਤੇ ਜੇ ਤੁਸੀਂ ਉਸ ਤੇ ਖਰਚ ਨਹੀਂ ਕਰੋਗੇ, ਜਦੋਂ ਪਹਿਲੀ ਕਿਸ਼ਤ ਆ ਗਈ ਉਹਦਾ ਹਿਸਾਬ ਨਹੀਂ ਦਿਓਗੇ ਤੇ ਅਗਲੀ ਕਿਸ਼ਤ ਨਹੀਂ ਆਣੀ। ਇਹਦੇ ਵਾਸਤੇ ਪੂਰਨਤः ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੈ ਕਿ ਜਿਸ ਦੇ ਕਾਰਨ ਕੇਂਦਰ ਪੈਸਾ ਦੇਣਾ ਚਾਹੁੰਦਾ ਹੈ, ਲੇਕਿਨ ਇਹ ਪਿਛਲਾ ਹਿਸਾਬ ਨਾ ਦੇ ਕੇ ਜਾਣ ਕੇ ਰੋੜੇ ਅਟਕਾਉਣਾ ਚਾਹੁੰਦੇ ਨੇ, ਕਿਉਂਕਿ ਕੰਮ ਕਰਨਾ ਇਹਨਾਂ ਨੂੰ ਆਉਂਦਾ ਨਹੀਂ, ਕੰਮ ਕਰਨਾ ਚਾਹੁੰਦੇ ਨਹੀਂ, ਔਰ ਸਿਰਫ ਹਾਏ ਤੋਬਾ ਮਚਾ ਕੇ ਵੀ ਕੇਂਦਰ ਦੇ ਉੱਤੇ ਸਿੱਟ ਦਿਓ ਸਾਰੀ ਗੱਲ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਇਸ ਫੰਡ ਦੀ ਤੇ ਗੱਲ ਕਰਦੇ ਹੋ ਜਿਹੜਾ ਕੇਂਦਰ ਨੇ ਪੰਜਾਬ ਵਾਸਤੇ, ਲੁਧਿਆਣੇ ਵਾਸਤੇ ਖਾਸ ਕਰਕੇ ਟੈਕਸਟਾਈਲ ਪਾਰਕ ਭੇਜਿਆ ਸੀਗਾ, ਇੱਕ ਹਜ਼ਾਰ ਕਰੋੜ ਰੁਪਈਆ ਨਾਲ ਭੇਜਿਆ ਸੀਗਾ, ਉਹ ਕਿੱਥੇ ਹੈ? ਪੰਜਾਬ ਸਰਕਾਰ ਨੇ ਉਸ ਨੂੰ ਲੈਣ ਤੋਂ ਮਨਾ ਕਰ ਦਿੱਤਾ, ਉਹ ਵਾਪਸ ਕਰ ਦਿੱਤਾ। ਕਿਆ ਇਹ ਕੋਈ ਅਧਿਕਾਰ ਰੱਖਦੇ ਨੇ ਕਿ ਉਂਗਲ ਚੱਕਣ ਵਾਸਤੇ? ਮੈਂ ਇਹ ਕਹਿ ਸਕਦਾ ਕਿ ਆਜ਼ਾਦੀ ਦੇ ਬਾਅਦ ਪੰਜਾਬ ਦੀ ਇਹ ਸਭ ਤੋਂ ਨਲਾਇਕ ਔਰ ਨਿਕੰਮੀ ਸਰਕਾਰ ਜਿਹੜੀ ਪੰਜਾਬ ਨੂੰ ਲੈ ਡੁੱਬੇਗੀ।
ਇੱਕ ਸ਼ੰਭੂ ਬਾਰਡਰ ਲੈ ਕੇ ਹਾਈ ਕੋਰਟ ਦਾ ਫੈਸਲਾ ਆਇਆ, ਉਹ ਕਹਿੰਦੇ ਡਾਇਰੈਕਸ਼ਨ ਸੀ ਹਰਿਆਣਾ ਗਵਰਨਮੈਂਟ।
ਹਾਈ ਕੋਰਟ ਦਾ।
ਅਜੇ ਦੇਖੋ, ਜੋ ਵੀ ਹੈਗਾ ਉਹਦਾ, ਜੋ ਹਾਈ ਕੋਰਟ ਦੀ ਡਾਇਰੈਕਸ਼ਨ ਉਹਦਾ ਪਾਲਨ ਹੋਏਗਾ, ਇਸ ਵਾਸਤੇ ਤਾਂ ਕੁਝ ਨਹੀਂ ਕਹਿਣਾ। ਸਭ ਦਾ ਬਹੁਤ ਬਹੁਤ thank you.
ਤਾਂ ਜਿਮਨੀ ਜਿਮਨੀ ਚੋਣ ਜਲੰਧਰ ਦੀ ਹਾਰ, ਬੀਜੇਪੀ ਦੇ ਉਮੀਦਵਾਰ ਜਿੱਤ ਦੀ ਹਾਰ ਦਾ ਆਉਣ ਵਾਲੀ ਨਗਰ ਨਿਗਮ ਚੋਣਾਂ ਦਾ ਅਸਰ ਪਊਗਾ?
ਦੇਖੋ, ਚੋਣਾਂ ਆਉਂਦੀਆਂ ਰਹਿੰਦੀਆਂ ਨੇ, ਚੋਣਾਂ ਦੇ ਵਿੱਚ ਹਾਰ ਜਿੱਤ ਚੱਲਦੀ ਰਹਿੰਦੀ ਹੈਗੀ ਹੈ। ਚੋਣ ਲੋਕ ਸਭਾ ਦੇ ਅਸੀਂ ਚੁਣਾਵ ਦੇਖੇ ਨੇ, ਲੁਧਿਆਣੇ ਦੇ ਅਸੀਂ ਪਚਾਨਵੇਂ 'ਚ ਛਿਆਹਠ ਵਾਰਡਾਂ 'ਚ ਲੀਡ ਕੀਤਾ ਔਰ ਅਸੀਂ ਆਉਣ ਵਾਲੇ ਚੁਣਾਵਾਂ 'ਚ ਆਪਾਂ ਮੇਅਰ ਬਣਾਵਾਂਗੇ। ਸੋ ਸਾਰੇ ਕਿਤੇ ਵੀ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਪਟਿਆਲਾ ਹੋਵੇ, ਅਸੀਂ ਸਾਰੀਆਂ ਥਾਵਾਂ ਦੇ ਉੱਤੇ ਲੀਡ ਕੀਤਾ ਔਰ ਆਉਣ ਵਾਲੇ ਨਗਰ ਨਿਗਮ ਚੁਣਾਵ ਭਾਰਤੀ ਜਨਤਾ ਪਾਰਟੀ ਇਹ ਜਿੱਤਣ ਵਾਲੀ ਹੈ, ਆਪਣੇ ਮੇਅਰ ਬਣਾਉਣ ਵਾਲੀ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਚੁਣਾਵ ਨਹੀਂ ਕਰਾ ਰਹੀ। ਬਹੁਤ ਬਹੁਤ ਧੰਨਵਾਦ।